ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਆ ਗਏ ਹਾਂ ਜੀ ਅਸੀਂ ਆਪਣੀ ਨਵੀਂ ਵੀਡੀਓ। ਸਿਲਾਈ ਮਸ਼ੀਨ ਦੇ ਨਾਲ ਹੀ ਵਰਕ ਕਰਾਂਗੇ। ਇਹ ਮੈਂ ਸਿਲਕ ਦਾ ਕੱਪੜਾ ਲਿਆ ਵਾ, ਇਹ ਮੈਂ ਕੋਈ ਟਰੇਸ ਨਹੀਂ ਕੀਤਾ, ਆਪੇ ਪੈਨ ਪੈਨਸਲ ਨਾਲ ਕਿਸੇ ਵੀ ਤਰ੍ਹਾਂ ਛੋਟੇ ਛੋਟੇ ਜਿਹੇ ਫੁੱਲ ਬਣਾ ਕੇ ਕਿਸੇ ਵੀ ਕਾਟਨ ਦੇ, ਸਿਲਕ ਦੇ, ਕਿਸੇ ਵੀ ਕੱਪੜੇ ਦੇ ਉੱਪਰ ਇਹ ਪੈਟਰਨ ਜਿਹਾ ਬਣਾ ਲਾਂਗੇ। ਪੈਨ ਦੇ ਨਾਲ, ਪੈਨ ਪੈਨਸਲ ਨਾਲ ਜਦੋਂ ਬਣਾਉਂਦੇ ਹਾਂ ਤਾਂ ਕੋਈ ਫੁੱਲ ਜਿਹੜਾ ਬੂਟੀ ਛੋਟੀ ਵੱਡੀ ਜਿਹੜੀ ਰਹਿ ਜਾਂਦੀ ਆ, ਜਾਂ ਤਾਂ ਕਿਸੇ ਪੇਜ ਜੇ ਵਗੈਰਾ ਦਾ ਬਣਾ ਕੇ ਇੱਕੋ ਜਿਹੀ ਟਰੇਸ ਕਰ ਲਏ ਅਤੇ ਜਾਂ ਫਿਰ ਉਵੇਂ ਟਰੇਸ ਕਰ ਲਏ ਜਿਸ ਤਰ੍ਹਾਂ ਪਿੱਛੇ ਦੱਸਿਆ ਮੈਂ ਵੀਡੀਓ ਦੇ ਵਿੱਚ। ਇਹ ਤਾਂ ਮੈਂ ਬਸ ਛੋਟਾ ਜਿਹਾ ਹੀ ਬਣਾਉਣਾ ਸੀ ਅਤੇ ਇਸ ਕਰਕੇ ਪੈਨ ਦੇ ਨਾਲ ਹੀ ਛੋਟਾ ਜਿਹਾ ਮੈਂ ਪੈਟਰਨ ਜਿਹਾ ਬਣਾ ਕੇ ਦੱਸਦੀ ਹਾਂ। ਸਿਲਾਈ ਮਸ਼ੀਨ ਨੂੰ ਉਵੇਂ ਗੇੜਨਾ ਆਪਣੀ ਸਾਈਡ ਵੱਲ, ਜਿੱਥੇ ਅਸੀਂ ਬੈਠੇ ਹਾਂ ਇਸ ਸਾਈਡ ਵੱਲ ਗੋਲ ਗੋਲ ਚੱਕਰ ਨੂੰ, ਇਹ ਚੱਕਰ ਜਿਹੜਾ ਗੋਲ ਜਿਹਾ ਉਹਨੂੰ ਆਪਣੀ ਸਾਈਡ ਨੂੰ ਜਿਹੜਾ ਲਈ ਆਉਣਾ, ਮੁੱਠੀ ਦੇ ਨਾਲ ਨਹੀਂ ਚਲਾਉਣਾ। ਅਤੇ ਬਾਕੀ ਇਸ ਦੀ ਸਾਰੀ ਗੱਲ ਜੀ ਇਹੀ ਹੁੰਦੀ ਹੈ ਕਿ ਫਰੇਮ ਨੂੰ ਜਿਹੜਾ ਅੱਗੇ ਪਿੱਛੇ ਕਰੀ ਜਾਣਾ ਅਤੇ ਜਿੱਥੇ ਅਸੀਂ ਪੈਨ ਪੈਨਸਲ ਨਾਲ ਜਾਂ ਟਰੇਸ ਕੀਤਾ ਵਾ ਉੱਥੇ ਬਸ ਸੂਈ ਨੂੰ ਰੱਖਣਾ ਅਤੇ ਆਪਣੇ ਆਪ ਹੀ ਜਿਹੜਾ ਟਾਂਕਾ ਦੋਨਾਂ ਸਾਈਡਾਂ 'ਤੇ ਲੱਗਦਾ ਜਾਂਦਾ ਅਤੇ ਜਿਹੜਾ ਵੀ ਅਸੀਂ ਕਢਾਈ ਵਰਕ ਜਿਸ ਤਰ੍ਹਾਂ ਦਾ ਵੀ ਅਸੀਂ ਕਰਨਾ ਅਤੇ ਉਹ ਹੋ ਜਾਂਦਾ। ਇਹ ਉੱਪਰ ਵਾਲੀ ਪੱਤੀ ਜਿਹੜੀ ਮੈਂ ਪਾ ਲਈ ਆ ਅਤੇ ਨੀਚੇ ਵਾਲੀਆਂ ਜਿਹੜੀਆਂ ਪੱਤੀਆਂ ਪਾ ਕੇ ਅਤੇ ਬੜਾ ਸੋਹਣਾ ਗਰਮੀਆਂ ਵਾਲਾ ਜਾਂ ਸਰਦੀਆਂ ਵਾਲਾ ਜਿਸ ਤਰ੍ਹਾਂ ਦਾ ਮਰਜ਼ੀ। ਇਹ ਗਰਮੀਆਂ ਦੇ ਵਿੱਚ ਛੋਟੀ ਛੋਟੀ ਬੂਟੀ ਵਾਲੇ ਜਿਹੜੇ ਸੂਟ ਜ਼ਿਆਦਾ ਸੋਹਣੇ ਲੱਗਦੇ ਆ, ਜਿਸ ਤਰ੍ਹਾਂ ਦੇ ਮਰਜ਼ੀ ਬਣਾ ਲਏ, ਇਹ ਬਜ਼ੁਰਗਾਂ ਦਾ ਬਣਾ ਲਏ, ਆਪਣਾ ਬਣਾ ਲਏ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋ ਜਾਂਦਾ। ਇਸ ਤਰ੍ਹਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਪੱਤੀਆਂ ਜੇ ਜਿਹੜੀਆਂ ਪੈ ਜਾਂਦੀਆਂ, ਫੁੱਲ ਕਹਿ ਲਓ, ਪੱਤੀ ਕਹਿ ਲਓ।